ਆਲੂਆਂ ਤੇ ਵੱਡਿਆਂ ਤੇ।
ਹਾਂਜੀ ਕਿਸਾਨ ਵੀਰੋ, ਅੱਜ ਜਿਹੜੇ ਆਪਣੇ ਪਹਿਲਾਂ ਅਗੇਤੇ ਆਲੂ ਲਾਏ ਸੀ, ਤੀਜੀ ਸਪਰੇਅ ਕਰਨ ਲੱਗੇ ਆ ਉਹਨਾਂ ਤੇ ਅਸੀਂ। ਤੇ ਆਹ ਦੇਖੋ ਵੀ ਆਹ ਪਾ ਰਹੇ ਹਾਂ, ਇੱਕ ਤਾਂ ਮਿੱਡਾ ਪਾ ਰਹੇ ਹਾਂ, ਇੱਕ ਯਾਰਾ ਦਾ ਆ ਗਿਆ, ਇੱਕ ਇੰਟਰਾਕੋਲ ਆ ਗਿਆ, ਤੇ ਇਹ ਕਰ ਰਹੇ ਹਾਂ ਆਪਾਂ ਸਪਰੇਅ। ਤੇ ਅੱਜ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਇਹਦਾ ਘੋਲ ਬਣਾ ਲਿਆ, ਤੇ ਨਾਲ ਇੱਕ ਥੋੜ੍ਹੀ ਜਿਹੀ ਤੇਲੇ ਦੀ ਪਈ ਸੀ, ਉਹਦਾ ਵੀ ਆਪਾਂ ਨਾਲ ਹੀ ਵਿੱਚ ਹੀ ਪਾਤਾ ਥੋੜ੍ਹੀ ਜਿਹਾ। ਤੇ ਅੱਜ ਤੁਹਾਨੂੰ ਦਿਖਾਉਣੇ ਆ ਆਲੂਆਂ ਦੀ ਕੁਆਲਿਟੀ ਕਿਹੋ ਜਿਹੀ ਹੋਈ ਹੈ ਪਹਿਲਾਂ ਨਾਲ। ਆਹ ਲਓ ਜੀ, ਆਹ ਆਪਣਾ ਇਹ ਆਲੂ ਆਪਣਾ ਪੈਂਤੀ ਦੇ ਨਾਲ ਆ ਜਿਹੜਾ, ਚੈੱਕ ਕਰੋ ਤੁਸੀਂ। ਆਹ ਲਾਏ ਨੇ ਮੁੰਡੇ ਅੱਜ, ਆਹ ਕਾਸਤ ਅੱਜ ਫਸਾ ਲਿਆ ਸੀ ਮੈਂ, ਲਾ ਲਓ ਬਸ। ਆਹ ਦੇਖੋ ਇਹਦੀ ਬੇਲ ਦੇਖੋ ਕਿੰਨੀ ਵਧੀਆ ਹੋਈ ਆ, ਬਹੁਤ ਸੋਹਣਾ ਇਹਦਾ ਝਾੜ ਵੀ ਉਹੋ ਜਿਹੀ ਹੋਣਾ ਇਹਦਾ, ਜਿੰਨੀ ਆਪਾਂ ਮਿਹਨਤ ਕਰਾਂਗੇ ਤਕਰੀਬਨ। ਆਹ ਦੇਖੋ ਜਿੱਦਾਂ ਧੁੰਦ ਨਹੀਂ ਪੈਂਦੀ ਉਹ ਹਿਸਾਬ ਦੇ ਨਾਲ ਆਹ ਪੰਪ ਦਾ ਬਹੁਤ ਵਧੀਆ ਕੰਮ ਕਰਦੇ ਨੇ ਇਹ। ਜਿਵੇਂ ਧੁੰਦ ਜਿਹੀ ਪੈਂਦੀ ਹੁੰਦੀ ਆ ਉਹ ਹਿਸਾਬ ਨਾਲ ਉਵੇਂ ਪੈਂਦੇ। ਦੇਖੋ ਫੁਆਰਾ ਦੇਖੋ ਤੁਸੀਂ ਕਿੰਨਾ ਵਧੀਆ ਇਹਦਾ। ਇਹ ਆਪਣੇ ਜਿਹੜਾ ਅੰਬਾਂ ਦਾ ਬਾਗ ਆ ਉਹਦੇ ਵਿੱਚ ਆ, ਦੂਸਰੇ ਪਾਸੇ ਆਪਾਂ ਨਾਖਾਂ ਵਾਲਾ ਬਾਗ ਆ ਜਿਹੜਾ ਉਹਦੇ ਵਿੱਚ ਕਰ ਰਹੇ ਹਾਂ ਨਾਲ ਦੀ ਨਾਲ ਆਪਾਂ। ਬਸ ਤਿਆਰੀ ਆ, ਇੱਦੋਂ ਬਾਅਦ ਉੱਧਰ ਲੱਗ ਚੱਲ ਪੈਣਾ ਕੰਮ ਆਪਣਾ ਨਾਲ ਦੀ ਨਾਲ ਹੀ। ਤੇ ਕੰਮ ਪੂਰਾ ਖਿੱਚ ਕੇ ਰੱਖਿਆ ਹੋਇਆ। ਹੁਣ ਐ ਨਹੀਂ ਹੈਗਾ ਵੀ ਕੋਈ ਟਲ ਜੂਗਾ ਜਾਂ ਬੰਦਾ ਇੱਧਰ ਉੱਧਰ ਹੋ ਜੂਗਾ, ਆਪ ਵੀ ਆਪਣੀ ਮਿਹਨਤ ਕਰੀ ਦੀ ਨਾਲ ਹੁੰਦੇ, ਕਿਉਂਕਿ ਮਿਹਨਤ ਦਾ ਫਲ ਤਾਂ ਹਰੇਕ ਨੂੰ ਮਿਲਣਾ ਹੀ ਮਿਲਣਾ ਇੱਕ ਨਾ ਇੱਕ ਦਿਨ। ਹੌਲੀ ਤੁਰ ਪਾ ਕਾਸ ਚਾਹੇ ਥੋੜ੍ਹਾ ਜਿਹਾ ਹੋਆ ਬੇਲ ਜੀ ਲੰਬੀ ਕਰਕੇ, ਹੁਣ ਵੱਡੇ ਹੋ ਗਏ ਨਾ ਥੋੜ੍ਹੇ ਬੇਲਾਂ ਇਹਦੀਆਂ, ਤੇ ਉਹਦੇ ਕਰਕੇ ਥੋੜ੍ਹੀ ਜਿਹੀ ਆਉਂਦੀ ਆ ਤੁਰਨ ਨੂੰ ਪ੍ਰੋਬਲਮ। ਕੁਛ ਗਿੱਲਾ ਥੋੜ੍ਹਾ ਥੱਲੋਂ, ਉਹਦੇ ਕਾਲਾ ਦਾ ਆਰਾਮ ਨਾਲ ਆ ਜਾਂਦਾ, ਕੁਛ ਥੋੜ੍ਹਾ ਜਿਹਾ ਸਰੀਰ ਕਾਸ ਦਾ ਭਾਰੀ ਆ, ਉਹਦੇ ਕਰਕੇ ਥੋੜ੍ਹੀ ਜਿਹੀ ਹੈਗੀ ਆ ਪ੍ਰੋਬਲਮ। ਇੱਕ ਹਵਾ ਦੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਉੱਡਦੀ ਬਹੁਤ ਆ। ਤੇ ਇਹ ਹੈ ਇਹਦਾ ਥੋੜ੍ਹਾ ਜਿਹਾ ਜ਼ਿਆਦੇ ਆ ਹਵਾ ਦਾ ਕਰਕੇ, ਤੇਜ਼ ਆ ਥੋੜ੍ਹੀ ਜਿਹੀ ਹਵਾ।
ਬਾਕੀ ਤੁਸੀਂ ਆਪੋ ਆਪਣੀਆਂ ਰਾਇਆਂ ਦਿਆ ਕਰੋ, ਕਿਉਂਕਿ ਹਰੇਕ ਬੰਦੇ ਦਾ ਅਲੱਗ-ਅਲੱਗ ਆਪੋ ਆਪਣਾ ਤਜਰਬਾ ਹੈ ਹਰ ਇੱਕ ਚੀਜ਼ ਤੇ। ਤੁਸੀਂ ਉਹ ਆਪੋ ਆਪਣਾ ਤਜਰਬਾ ਸਾਡੇ ਨਾਲ ਸ਼ੇਅਰ ਕਰਿਆ ਕਰੋ ਵੀ ਕਿਹੜੀ ਸਪਰੇਅ ਕਰੀਏ, ਕਿੰਨੇ ਦਿਨਾਂ ਤੇ ਕਰੀਏ, ਕਿਵੇਂ ਕਿਵੇਂ ਕਰੀਏ, ਤੇ ਉਹਦਾ ਫਰਕ ਹੀ ਹੁੰਦਾ ਥੋੜ੍ਹਾ ਜਿਹਾ ਆਪੋ ਆਪਣੀ ਰਾਏ ਦਾ।
ਤੋੜਨਾ ਔਖਾ ਹੈ ਹਨਾ।
ਬਾਕੀ ਬਲੌਗ ਦੇਖਣ ਲਈ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।